ਸਾਰੇ ਸਰੋਤਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਦਿਲਚਸਪ ਕਹਾਣੀ ਲੈ ਕੇ ਆਏ ਹਾਂ। ਇਸ ਕਹਾਣੀ ਦਾ ਨਾਮ ਹੈ ਰੱਬ ਕਿੱਥੇ ਵਸਦਾ ਹੈ। ਇਸ ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਰੱਬ ਨੂੰ ਅਸੀਂ ਕਿਸ ਤਰ੍ਹਾਂ ਮਿਲ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਰੱਬ ਨਾਲ ਮਿਲਾਪ ਕਰ ਸਕਦੇ ਹਾਂ। ਤਾਂ ਆਓ ਅਸੀਂ ਕਹਾਣੀ ਵੱਲ ਵਧਦੇ ਹਾਂ। ਕਿਸੇ ਸ਼ਹਿਰ ਵਿੱਚ ਸੰਤੂ ਨਾਮ ਦਾ ਇੱਕ ਪੂਰਬੀਆ ਮੋਚੀ ਰਹਿੰਦਾ ਸੀ। ਵੱਡੇ ਸ਼ਹਿਰਾਂ ਵਿੱਚ ਮਕਾਨਾਂ ਦੇ ਕਿਰਾਏ ਲਹੂ ਪੀਂਦੇ ਹਨ। ਇਸ ਲਈ ਸੰਤੂ ਨੇ ਇੱਕ ਵੱਡੇ ਮਕਾਨ ਦਾ ਭੋਰਾ ਹੀ ਕਿਰਾਏ 'ਤੇ ਲਿਆ ਹੋਇਆ ਸੀ, ਜਿਸ ਦੀ ਖਿੜਕੀ ਬਾਜ਼ਾਰ ਵੱਲ ਸੀ। ਇਸ ਖਿੜਕੀ ਦੇ ਵਿੱਚੋਂ ਸੰਤੂ ਨੂੰ ਆਉਣ ਜਾਣ ਵਾਲਿਆਂ ਦੇ ਪੈਰ ਨਜ਼ਰ ਆਉਂਦੇ ਸਨ ਅਰ ਸੰਤੂ ਲੋਕਾਂ ਨੂੰ ਪੈਰਾਂ ਤੋਂ ਪਛਾਣਦਾ ਸੀ। ਉਸ ਨੂੰ ਇੱਥੇ ਰਹਿੰਦਿਆਂ ਕਈ ਸਾਲ ਬੀਤ ਗਏ। ਉਸ ਦੇ ਬਥੇਰੇ ਲੋਕ ਜਾਣੂ ਹੋ ਗਏ। ਬਾਜ਼ਾਰ ਵਿੱਚ ਭਾਵੇਂ ਹੀ ਕੋਈ ਜੁੱਤੀ ਅਜਿਹੀ ਲੰਘਦੀ ਹੋ ਜਿਸ ਨੂੰ ਸੰਤੂ ਨੇ ਸੀਤਾ ਜਾਂ ਗੰਢਿਆ ਨਾ ਹੋਵੇ। ਕੰਮ ਸੁਥਰਾ ਕਰਦਾ ਸੀ, ਚਮੜਾ ਚੰਗਾ ਤੇ ਪੈਸੇ ਵੀ ਵਾਜਬੀ ਲਾਉਂਦਾ ਸੀ। ਡੋਰ ਪੱਕੀ ਵਰਤਦਾ ਸੀ, ਇਸ ਲਈ ਲੋਕਾਂ ਨੂੰ ਉਸ ਦਾ ਕੰਮ ਬਹੁਤ ਪਸੰਦ ਆਉਂਦਾ ਸੀ। ਝੂਠੇ ਲਾਰੇ ਉਸ ਨੇ ਕਦੀ ਨਹੀਂ ਸੀ ਲਾਏ। ਜੇ ਕੋਈ ਕੰਮ ਸਮੇਂ ਸਿਰ ਨਹੀਂ ਕਰ ਸਕਦਾ ਸੀ ਤਾਂ ਹੱਥ ਨਹੀਂ ਪਾਉਂਦਾ ਸੀ, ਨਹੀਂ ਤਾਂ ਪਹਿਲਾਂ ਹੀ ਜਵਾਬ ਦੇ ਦਿੰਦਾ ਸੀ। ਇਹਨਾਂ ਗੁਣਾਂ ਦੇ ਕਾਰਨ ਸੰਤੂ ਨੂੰ ਕੰਮ ਦਾ ਕੋਈ ਘਾਟਾ ਨਹੀਂ ਸੀ। ਚੰਗਾ ਆਦਮੀ ਸੀ ਅਰ ਹੁਣੇ ਬੁੱਢੇ ਹੋਇਆਂ ਉਸ ਨੂੰ ਰੱਬ ਵੇਲੇ ਪਾਸੇ ਦਾ ਫਿਕਰ ਲੱਗਾ। ਜਦ ਉਹ ਜਵਾਨ ਸੀ ਤੇ ਇੱਕ ਦੁਕਾਨਦਾਰ ਦੀ ਨੌਕਰੀ ਕਰਦਾ ਸੀ ਤਾਂ ਉਸ ਦੀ ਵਹੁਟੀ ਮਰ ਗਈ ਅਤੇ ਤਿੰਨ ਵਰ੍ਹਿਆਂ ਦਾ ਮੁੰਡਾ ਛੱਡ ਗਈ। ਸੰਤੂ ਦਾ ਖ਼ਿਆਲ ਇਸ ਮੁੰਡੇ ਨੂੰ ਆਪਣੀ ਭੈਣ ਪਾਸ ਭੇਜਣ ਦਾ ਹੋਇਆ, ਪਰ ਫਿਰ ਇਸ ਦੇ ਮਨ ਨੇ ਪਤਾ ਨਹੀਂ ਕੀ ਆਖਿਆ। ਮਾਲਕ ਦੀ ਨੌਕਰੀ ਛੱਡ ਕੇ ਸੰਤੂ ਨੇ ਇਸ ਭੋਰੇ ਵਿੱਚ ਆਪਣੀ ਦੁਕਾਨ ਪਾ ਲਈ ਅਰ ਮੁੰਡੇ ਨੂੰ ਆਪਣੇ ਕੋਲ ਰੱਖ ਕੇ ਪਾਲਦਾ ਰਿਹਾ। ਰੱਬ ਡਾਢੇ ਦੀਆਂ ਖੇਡਾਂ। ਮੁੰਡਾ ਜਦ ਸੋਲਾਂ ਵਰ੍ਹਿਆਂ ਦਾ ਗੱਭਰੂ ਹੋਇਆ ਅਤੇ ਪਿਓ ਨੂੰ ਕੁਝ ਖੱਟ ਕੇ ਖਵਾਉਣ ਜੋਗਾ ਬਣਿਆ ਤਾਂ ਸੱਤ ਦਿਨ ਮੋਰ ਕੇ ਤਾਪ ਦੇ ਪਿੱਛੋਂ ਉਹ ਵੀ ਮਰ ਗਿਆ ਅਰ ਸੰਤੂ ਇਕੱਲਾ ਰਹਿ ਗਿਆ। ਆਪਣੇ ਪੁੱਤਰ ਦਾ ਸਸਕਾਰ ਅਰ ਕਿਰਿਆ ਕਰਮ ਕਰਕੇ ਸੰਤੂ ਨੂੰ ਦੁਨੀਆ ਹਨੇਰ ਅਰ ਰੱਬ ਆਪਣਾ ਵੈਰੀ ਦਿਸੇ। ਕਈ ਵਾਰੀ ਉਸ ਨੇ ਪ੍ਰਾਰਥਨਾ ਕੀਤੀ, ਰੱਬਾ ਹੁਣ ਮੈਨੂੰ ਵੀ ਸੱਦ ਲੈ, ਮੇਰਾ ਇਸ ਦੁਨੀਆ 'ਤੇ ਕੌਣ ਹੈ? ਮੇਰਾ ਮੁੰਡਾ ਵੀ ਲੈ ਗਿਆ ਹੈਂ ਤਾਂ ਮੈਨੂੰ ਕਾਹਨੂੰ ਛੱਡ ਗਿਆ ਏਂ? ਮੈਨੂੰ ਬੁੱਢੇ ਨੂੰ ਮੌਤ ਕਿਉਂ ਨਹੀਂ ਆਉਂਦੀ? ਇਸ ਪੁਕਾਰ ਲੱਕ ਤੇ ਦਿਲ ਟੁੱਟਿਆਂ ਉਸ ਨੇ ਮੰਦਰ ਜਾਣਾ ਵੀ ਛੱਡ ਦਿੱਤਾ। ਇੱਕ ਦਿਨ ਸੰਤੂ ਦੇ ਪਿੰਡ ਦਾ ਇੱਕ ਭਲਾ ਪੁਰਸ਼ ਤੀਰਥ ਯਾਤਰਾ ਤੋਂ ਮੁੜਿਆ ਹੋਇਆ ਰਾਹ ਵਿੱਚ ਸੰਤੂ ਪਾਸ ਆ ਠਹਿਰਿਆ। ਸੰਤੂ ਨੇ ਆਪਣੇ ਦਿਲ ਦਾ ਹਾਲ ਉਸ ਨੂੰ ਖੋਲ੍ਹ ਸੁਣਾਇਆ ਤੇ ਆਖਣ ਲੱਗਾ, ਮਹਾਤਮਾ ਜੀ, ਮੈਨੂੰ ਜੀਵਨ ਦੀ ਹੁਣ ਕੋਈ ਇੱਛਾ ਨਹੀਂ। ਮੈਂ ਤਾਂ ਹਰ ਘੜੀ ਰੱਬ ਪਾਸੋਂ ਮੌਤ ਮੰਗਦਾ ਹਾਂ। ਮੇਰਾ ਹੁਣ ਕੌਣ ਸਹਾਰਾ ਰਿਹਾ ਹੈ? ਬੁੱਢੇ ਮਹਾਤਮਾ ਨੇ ਆਖਿਆ, ਸੰਤੂ, ਇਉਂ ਨਹੀਂ ਆਖੀਦਾ। ਸਾਨੂੰ ਰੱਬ ਦੇ ਕੰਮ ਦਾ ਕੀ ਪਤਾ? ਸਾਰਾ ਕਾਰਖਾਨਾ ਸਾਡੀ ਅਕਲ ਨਾਲ ਨਹੀਂ, ਰੱਬ ਦੀ ਮਨਸ਼ਾ ਨਾਲ ਚੱਲ ਰਿਹਾ ਹੈ। ਜੇ ਕਰਤਾਰ ਨੂੰ ਇਹ ਭਾਉਂਦਾ ਸੀ ਤਾਂ ਤੇਰਾ ਮੁੰਡਾ ਜੰਮੇ ਅਰ ਸੋਲਾਂ ਸਾਲ ਪਿੱਛੋਂ ਮਰ ਜਾਵੇ ਤਾਂ ਇਹੋ ਚੰਗੀ ਗੱਲ ਹੈ? ਜਿਹੜਾ ਤੂੰ ਨਿਰਾਸ਼ ਹੋਇਆ ਹੈਂ, ਉਸ ਦਾ ਕਾਰਨ ਇਹ ਹੈ ਕਿ ਤੂੰ ਨਿਰੋਲ ਆਪਣੇ ਵਾਸਤੇ ਜੀਵਨ ਦੀ ਇੱਛਾ ਰੱਖਦਾ ਹੈ। ਸੰਤੂ ਨੇ ਪੁੱਛਿਆ, ਹੋਰ ਮੈਂ ਕਿਸ ਦੇ ਵਾਸਤੇ ਜੀਵਾਂ ਮਹਾਤਮਾ ਜੀ? ਮਹਾਤਮਾ ਨੇ ਆਖਿਆ, ਸੰਤੂ, ਰੱਬ ਦੇ ਵਾਸਤੇ ਜੀਓ। ਤੇ ਉਸਨੇ ਤੈਨੂੰ ਜਾਨ ਦਿੱਤੀ ਹੈ, ਤੂੰ ਉਸਦੇ ਵਾਸਤੇ ਜੀ। ਜਦ ਤੂੰ ਰਜ਼ਾ ਵਿੱਚ ਰਹਿਣਾ ਆਰੰਭ ਕੀਤਾ, ਦੁੱਖ ਹਟ ਜਾਵੇਗਾ ਤੇ ਤੈਨੂੰ ਹੁਣੇ ਹੀ ਸੁੱਖ ਪਾਸੇਗਾ। ਸੰਤੂ ਕੁਝ ਚਿਰ ਚੁੱਪ ਰਿਹਾ ਤੇ ਫਿਰ ਪੁੱਛਣ ਲੱਗਾ, ਰੱਬ ਦੀ ਰਜ਼ਾ ਵਿੱਚ ਕਿੱਦਾਂ ਜੀਵੀਏ? ਮਹਾਤਮਾ ਬੋਲਿਆ, ਇਹ ਗੱਲਾਂ ਸੰਤ ਮਹਾਤਮਾ ਦੀਆਂ ਹਨ। ਜੇ ਤੂੰ ਗੁਰਮੁਖੀ ਪੜ੍ਹ ਲੈਂਦਾ ਹੈ ਤਾਂ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ ਗੁਟਕਾ ਸਾਹਿਬ ਲੈ ਆ। ਉੱਥੋਂ ਤੈਨੂੰ ਪਤਾ ਲੱਗੇਗਾ ਕਿ ਰਜ਼ਾ ਕੀ ਹੈ। ਮਹਾਤਮਾ ਦੇ ਬਚਨ ਸੰਤੂ ਦੇ ਹਿਰਦੇ ਵਿੱਚ ਖੁੱਭ ਗਏ ਅਰ ਉਸ ਨੇ ਉਸੇ ਦਿਨ ਬਾਜ਼ਾਰੋਂ ਮੋਟੇ ਟਾਈਪ ਦਾ ਗੁਟਕਾ ਲਿਆ ਕੇ ਪਾਠ ਸ਼ੁਰੂ ਕੀਤਾ। ਇਹ ਪਾਠ ਉਹ ਹਰ ਰੋਜ਼ ਨੇਮ ਨਾਲ ਕਰਦਾ ਸੀ। ਹਰ ਪਾਠ ਕੀਤਿਆਂ ਉਸ ਨੂੰ ਧੀਰਜ ਆਉਂਦਾ ਸੀ। ਕਿਸੇ-ਕਿਸੇ ਰਾਤ ਉਸ ਦੇ ਦੀਵੇ ਵਿੱਚ ਤੇਲ ਮੁੱਕ ਜਾਵੇ, ਪਰ ਉਸ ਦਾ ਗੁਟਕਾ ਛੱਡਣ ਨੂੰ ਜੀਅ ਨਹੀਂ ਕਰਦਾ ਸੀ। ਜਿਉਂ-ਜਿਉਂ ਪੜ੍ਹਦਾ ਰਿਹਾ, ਉਸ ਨੂੰ ਪਤਾ ਲੱਗਿਆ ਕਿ ਰੱਬ ਉਸ ਤੋਂ ਕੀ ਮੰਗਦਾ ਹੈ ਅਤੇ ਰੱਬ ਦੀ ਰਜ਼ਾ ਵਿੱਚ ਕਿੱਦਾਂ ਰਹੀਦਾ ਹੈ। ਉਸ ਦਾ ਮਨ ਫੁੱਲ ਵਾਂਗ ਹੌਲਾ ਹੁੰਦਾ ਗਿਆ। ਇਸ ਤੋਂ ਪਹਿਲਾਂ ਸੌਣ ਲੱਗਿਆਂ ਉਸ ਦਾ ਮਨ ਉਦਾਸੀ ਤੇ ਚਿੰਤਾ ਭਰਿਆ ਹੋਇਆ ਰਹੇ ਤੇ ਆਪਣੇ ਮੁੰਡੇ ਨੂੰ ਯਾਦ ਕਰਕੇ ਰੱਬ ਨੂੰ ਗਾਲ੍ਹਾਂ ਕੱਢਿਆ ਕਰੇ। ਹੁਣ ਸੌਣ ਲੱਗਿਆਂ ਸੰਤੂ ਆਖਦਾ ਸੀ, ਜਾ ਕਉ ਆਏ ਸੋਈ ਬਿਹਾਜਉ, ਹਰਿ ਗੁਰ ਤੇ ਮਨਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਇਗੋ ਫੇਰਾ। ਹੁਣ ਤੋਂ ਸੰਤੂ ਦਾ ਜੀਵਨ ਬਦਲ ਗਿਆ। ਅੱਗੇ ਉਹ ਉਦਾਸੀ ਨੂੰ ਦੂਰ ਕਰਨ ਲਈ ਕਦੀ-ਕਦੀ ਦੋ ਘੁੱਟ ਪੀ ਵੀ ਲੈਂਦਾ ਸੀ ਤੇ ਨਸ਼ਾ ਭਾਵੇਂ ਨਾ ਚੜ੍ਹੇ, ਪਰ ਲੋਕਾਂ ਨੂੰ ਮਖੌਲ ਲੱਗ ਜਾਂਦਾ ਸੀ। ਕਿਸੇ-ਕਿਸੇ ਨੂੰ ਗਾਲ੍ਹਾਂ ਵੀ ਕੱਢ ਦਿੰਦਾ ਸੀ। ਹੁਣ ਇਹ ਗੱਲਾਂ ਛੁੱਟ ਗਈਆਂ। ਉਸ ਦੇ ਜੀਵਨ ਵਿੱਚ ਆਧਾਰ ਤੇ ਸ਼ਾਂਤੀ ਆ ਗਈ। ਸਵੇਰ ਤੋਂ ਤਿਰਕਾਲਾਂ ਤੱਕ ਕੰਮ ਕਰਦਾ ਸੀ। ਕੰਮ ਮੁਕਾ ਕੇ ਦੀਵੇ ਨੂੰ ਦੀਵਕੀ ਤੋਂ ਲਾਹ ਕੇ ਛੋਟੇ ਸਟੂਲ 'ਤੇ ਧਰਦਾ ਤੇ ਦਰੀ ਵਿੱਚ ਗੁਟਕਾ ਲਿਆ ਕੇ ਉਸ ਦਾ ਪਾਠ ਕਰਦਾ। ਮੁੜ-ਮੁੜ ਕੇ ਪੜ੍ਹਿਆਂ ਉਸ ਨੂੰ ਵਧੇਰੀ ਸਮਝ ਆਵੇ, ਮਨ ਹੌਲਾ ਤੇ ਰਸ ਭਰਿਆ ਜਾਪੇ। ਇੱਕ ਰਾਤ ਪਾਠ ਕਰਦਾ-ਕਰਦਾ ਸੰਤੂ ਇਹਨਾਂ ਤੁਕਾਂ 'ਤੇ ਅਟਕ ਗਿਆ। ਹੌਲੀ-ਹੌਲੀ ਪੜ੍ਹਨ ਲੱਗਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰਿ ਕਾ ਨਾਮ ਜਪਤ ਹੋਇ ਸੁਖੀਆ। ਲਾਖ ਕਰੋਰੀ ਬੰਧ ਨ ਪਰੈ, ਹਰਿ ਕਾ ਨਾਮ ਜਪਤ ਨਿਸਤਰੈ।
ਅਣਿਕ ਮਾਇਆ ਰੰਗ ਤਿਖ ਨ ਬੁਝਾਵੈ, ਹਰਿ ਕਾ ਨਾਮ ਜਪਤ ਆਘਾਵੈ। ਜਹ ਮਾਰਗ ਇਹ ਜਾਤ ਇਕੇਲਾ, ਤਹ ਹਰਿ ਕਾ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਏ, ਨਾਨਕ ਗੁਰਮੁਖ ਪਰਮ ਗਤਿ ਪਾਈਏ। ਇਸੇ ਸ਼ਬਦ ਨੂੰ ਮੁੜ-ਮੁੜ ਕੇ ਪੜ੍ਹ ਕੇ ਉਸ ਦੇ ਮਨ ਨੂੰ ਧੀਰਜ ਆਵੇ। ਦੁੱਖ ਕੀ ਚੀਜ਼ ਹੈ? ਬੰਧਨ ਕਾਹਦੇ ਹਨ? ਤ੍ਰਿਸ਼ਨਾ ਕਿਸ ਗੱਲ ਦੀ ਹੈ ਤੇ ਇਹਨਾਂ ਦੁੱਖਾਂ ਅਰ ਵੇਦਨਾ ਦਾ ਇਲਾਜ ਕੀ ਹੈ? ਇਸ ਦਾ ਨਾਮ ਉਸ ਨੂੰ ਨਾਮ ਵਿੱਚੋਂ ਇੱਕੋ ਜਵਾਬ ਮਿਲਿਆ। ਫਿਰ ਨਾਮ ਨੂੰ ਸੋਚਦਾ-ਸੋਚਦਾ ਉਹ ਅਗਾਂਹ ਪਾਠ ਕਰਨ ਲੱਗਾ ਤੇ ਇੱਥੇ ਪਹੁੰਚਿਆ। ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇਖ ਕਰੇ ਇਕ ਰੰਗ। ਨਾਨਾ ਬਿਧ ਕੀਨੋ ਬਿਸਤਾਰ, ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਤ ਕਰੇ ਖਿਨ ਮਾਹੀ, ਪੂਰ ਰਹਿਓ ਪੂਰਨ ਸਭ ਠਾਈ। ਨਾਨਾ ਬਿਧ ਕਰ ਬਣਤ ਬਣਾਈ, ਆਪਣੀ ਕੀਮਤ ਆਪ ਪਾਈ। ਸਭ ਘਟ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰਿ ਨਾਉ। ਇੱਥੇ ਪਹੁੰਚ ਕੇ ਉਸ ਨੂੰ ਖ਼ਿਆਲ ਆਇਆ, ਜੇ ਰੱਬ ਸਾਰੇ ਘਟਾਂ ਵਿੱਚ ਹੈ ਅਰ ਸਾਰੇ ਨਾਉ ਉਸਦੇ ਹੀ ਹਨ ਤਾਂ ਮੈਨੂੰ ਕਿਉਂ ਨਹੀਂ ਦਿਸਦਾ? ਕੀ ਮੈਨੂੰ ਵੀ ਕਦੇ ਰੱਬ ਦੇ ਦਰਸ਼ਨ ਹੋਣਗੇ? ਦਰਸ਼ਨ ਨਾਲ ਸ਼ਾਂਤੀ ਆਉਣੀ ਹੈ ਅਰ ਦਰਸ਼ਨ ਘਟਾਂ ਵਿੱਚ ਵਸ ਕੇ ਦਿੰਦਾ ਹੈ। ਮੈਨੂੰ ਵੀ ਕਦੀ ਝਲਕਾਰਾ ਵੱਜੇਗਾ। ਇਹੀ ਸੋਚਦਿਆਂ ਸੰਤੂ ਨੂੰ ਨੀਂਦਰ ਆ ਗਈ। ਦੀਵਾ ਜਗਦਾ ਰਿਹਾ ਤੇ ਸੰਤੂ ਊਂਘਦਾ ਰਿਹਾ। ਅਚਨਚੇਤ ਉਸ ਨੂੰ ਆਵਾਜ਼ ਕੰਨੀਂ ਪਈ। ਇਹ ਆਵਾਜ਼ ਇਉਂ ਸੀ, ਜਿੱਦਾਂ ਕੋਈ ਉਸਦੇ ਕੰਨ ਪਾਸ ਬੋਲ ਰਿਹਾ ਹੋਵੇ। ਤ੍ਰਭਕ ਕੇ ਸੰਤੂ ਜਾਗਿਆ ਅਤੇ ਕਿਹਾ, "ਕੌਣ ਹੈ?" ਉਸਨੇ ਚਾਰੇ ਪਾਸੇ ਦੇਖਿਆ, ਦਰਵਾਜ਼ੇ ਵੱਲ ਦੇਖਿਆ, ਇੱਧਰ ਵੀ ਕੋਈ ਨਹੀਂ। ਉਸਨੇ ਡਰਦਿਆਂ ਹੌਲੀ-ਹੌਲੀ ਫੇਰ ਕਿਹਾ, "ਕੌਣ ਹੈ?" ਤਾਂ ਉਸ ਨੂੰ ਬਿਲਕੁਲ ਸਾਫ਼ ਅਰ ਬਰੀਕ ਆਵਾਜ਼ ਕੰਨੀਂ ਪਈ, "ਸੰਤੂ, ਕੱਲ੍ਹ ਮੈਂ ਤੇਰੀ ਗਲੀ ਆਵਾਂਗਾ, ਮੈਨੂੰ ਵੇਖਣਾ ਈ ਆ ਤਾਂ ਉਡੀਕੀਂ।" ਸੰਤੂ ਨੇ ਚੁਕੰਨੇ ਹੋ ਕੇ ਅੰਗੜਾਈ ਲਈ, ਫ਼ਰਸ਼ ਤੋਂ ਉੱਠਾ, ਅੱਖਾਂ ਨੂੰ ਮਲਿਆ, ਪਰ ਇਹ ਪਤਾ ਨਾ ਲੱਗਾ ਕਿ ਇਹ ਮੈਂ ਸੁਪਨਾ ਵੇਖਿਆ ਹੈ ਕਿ ਸੱਚੀ-ਮੁੱਚੀ ਆਵਾਜ਼ ਪਈ ਹੈ। ਦੀਵਾ ਬੁਝ ਕੇ ਉਹ ਮੰਜੀ 'ਤੇ ਜਾ ਲੇਟਿਆ ਅਰ ਸੌਂ ਗਿਆ। ਦੂਜੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਉਸਨੇ ਇਸ਼ਨਾਨ ਪਾਣੀ ਕੀਤਾ ਅਰ ਆਪਣੇ ਕੰਮ 'ਤੇ ਜਾ ਬੈਠਾ। ਰਾਤ ਵਾਲੀ ਗੱਲ ਉਸਨੂੰ ਯਾਦ ਸੀ। ਕਦੀ ਉਹ ਇਸ ਨੂੰ ਸੁਪਨਾ ਸਮਝ ਕੇ ਤੇ ਕਦੀ ਆਖੇ, ਆਵਾਜ਼ ਸੱਚੀ ਸੀ ਅਰ ਮੈਂ ਹੋਸ਼ ਹਵਾਸ਼ ਵਿੱਚ ਕੰਨੀਂ ਸੁਣੀ ਸੀ। ਜੇ ਹੋਰ ਲੋਕ ਆਕਾਸ਼ ਬਾਣੀ ਸੁਣਦੇ ਰਹੇ ਨੇ ਤਾਂ ਕੀ ਪਤਾ ਮੈਨੂੰ ਵੀ ਆਕਾਸ਼ ਬਾਣੀ ਆਈ ਹੋਵੇ। ਇਸ ਸੋਚ ਵਿੱਚ ਉਹ ਬਾਰੀ ਦੇ ਪਾਸ ਬਹਿ ਕੇ ਅਰ ਉੱਥੇ ਹੀ ਆਰ ਧਾਗਾ ਤੇ ਅੱਧ ਸੁੱਤੀਆਂ ਜੁੱਤੀਆਂ ਫੜ ਕੇ ਕੰਮ ਨੂੰ ਜੁਟ ਗਿਆ। ਅਰ ਜਦ ਖੜਾਕ ਸੁਣੇ, ਬੈਠਾ-ਬੈਠਾ ਬਾਰੀ ਵਿੱਚੋਂ ਵੇਖ ਲਵੇ, ਜੇ ਕੋਈ ਓਪਰੀ ਜੁੱਤੀ ਹੋਵੇ ਤਾਂ ਸਿਰ ਚੁੱਕ ਕੇ ਉਤਾਂਹ ਵੇਖ ਲਵੇ। ਪਹਿਲਾਂ ਇੱਕ ਮਾਸ਼ਕੀ ਲੰਘਿਆ, ਫਿਰ ਕਸਾਈਆਂ ਦਾ ਮੁੰਡਾ ਦੌੜਦਾ ਗਿਆ ਅਤੇ ਇਸ ਤੋਂ ਪਿੱਛੋਂ ਇੱਕ ਬੁੱਢਾ ਮਹਿਤਰ ਪੁਰਾਣੇ ਫੌਜੀ ਬੂਟ ਪਾ ਕੇ ਹੌਲੀ-ਹੌਲੀ ਆਇਆ। ਇਸ ਦਾ ਨਾਮ ਬਿਸ਼ਨਾ ਸੀ ਅਤੇ ਇਸ ਨੇ ਅਫ਼ਰੀਕੀ ਵਾਲੀ ਬੋਇਰਾਂ ਦੀ ਲੜਾਈ ਵਿੱਚ ਹਿੱਸਾ ਲਿਆ ਹੋਇਆ ਸੀ, ਪਰ ਹੁਣ ਉਹ ਬਹੁਤ ਬੁੱਢਾ ਹੋਣ ਦੇ ਕਾਰਨ ਪੈਨਸ਼ਨ 'ਤੇ ਸੀ। ਪੈਨਸ਼ਨ ਕੇਵਲ ਤਿੰਨ ਰੁਪਈਆ ਮਹੀਨਾ ਹੀ ਸੀ। ਇਸ ਲਈ ਗਲੀਆਂ ਸਾਫ਼ ਕਰਕੇ ਉਹ ਕੁਝ ਹੋਰ ਰੁਪਏ ਬਣਾ ਲੈਂਦਾ ਸੀ ਅਰ ਇੱਦਾਂ ਗੁਜ਼ਾਰਾ ਤੋਰਦਾ ਸੀ। ਅਜੇ ਵੀ ਉਹ ਸਦਾ ਵਾਂਗ ਝਾੜੂ ਹੱਥ ਵਿੱਚ ਫੜ ਕੇ ਸਫ਼ਾਈ ਕਰਨ ਨੂੰ ਆਇਆ। ਸੰਤੂ ਮੂੰਹ ਵਿੱਚ ਆਖਣ ਲੱਗਾ, "ਮੈਂ ਵੀ ਝੱਲਾ ਹੋਇਆ ਹਾਂ। ਬਿਸ਼ਨਾ ਮਹਿਤਰ ਝਾੜੂ ਚੁੱਕ ਕੇ ਆਇਆ ਹੈ ਤਾਂ ਮੈਂ ਉਸਨੂੰ ਰੱਬ ਦੇ ਭੁਲੇਖੇ ਸਿਰ ਚੁੱਕ ਕੇ ਵੇਖਦਾ ਹਾਂ। ਮੈਂ ਵੀ ਚੰਗਾ ਬੁੱਢਾ ਮੂਰਖ ਹਾਂ।" ਜੁੱਤੀ ਦੇ ਤਲੇ ਨੂੰ ਦੋ ਕੁ ਧੋਪੇ ਉਸ ਲਾਏ ਤੇ ਫਿਰ ਉਸਨੇ ਬਿਸ਼ਨੇ ਵੱਲ ਦੇਖਿਆ। ਪੋਹ ਦਾ ਮਹੀਨਾ, ਸਵੇਰ ਦਾ ਵਕਤ, ਕੰਕਰ ਪਵੇ, ਹੱਥ ਪੈਰ ਆਕੜਦੇ ਜਾਵਣ। ਬਿਸ਼ਨਾ ਵਿਚਾਰਾ ਠੰਢੀ ਹਵਾ ਤੋਂ ਬਚਣ ਲਈ ਇੱਕ ਗੁੱਠ ਵਿੱਚ ਲੁਕਿਆ ਖੜ੍ਹਾ ਸੀ। ਬਿਰਧ ਅਵਸਥਾ, ਸਰੀਰ ਵਿੱਚ ਸੰਗ ਨਹੀਂ ਸੀ, ਝਾੜੂ ਕਿੱਦਾਂ ਦੇਵੇ? ਸੰਤੂ ਨੇ ਸੋਚਿਆ, ਵਿਚਾਰਾ ਬਹੁਤ ਬੁੱਢਾ ਹੈ, ਇਸ ਨੂੰ ਅੰਦਰ ਬੁਲਾ ਕੇ ਚਾਹ ਕਿਉਂ ਨਾ ਪਿਆਵਾਂ। ਆਪਣੀ ਆਰ ਨੂੰ ਠੋਕ ਕੇ ਸੰਤੂ ਉੱਠਿਆ ਅਤੇ ਤਾਂਬੀਆ ਚੁੱਲ੍ਹੇ 'ਤੇ ਧਰ ਕੇ ਪਾਣੀ ਉਬਲਦਾ ਧਰ ਦਿੱਤਾ। ਫਿਰ ਬਾਰੀ ਵਿੱਚ ਜਾ ਕੇ ਉਸ ਨੇ ਬਿਸ਼ਨੇ ਨੂੰ ਆਵਾਜ਼ ਕੀਤੀ ਤੇ ਆਪ ਬੂਹਾ ਖੋਲ੍ਹਣ ਲਈ ਗਿਆ। ਬੂਹਾ ਖੋਲ੍ਹ ਕੇ ਉਸਨੇ ਆਖਿਆ, "ਆ ਸੱਜਣਾ, ਅੰਦਰ ਆ ਕੇ ਸੇਕ ਅੱਗ ਸੇਕ, ਰੱਬ ਤੇਰਾ ਭਲਾ ਕਰੇ, ਮੇਰੀਆਂ ਤਾਂ ਹੱਡੀਆਂ ਵਿੱਚ ਪਾਲਾ ਵੜ ਗਿਆ ਹੈ।" ਇਹ ਕਹਿ ਕੇ ਬਿਸ਼ਨਾ ਅੰਦਰ ਆਇਆ ਅਤੇ ਆਉਣ ਲੱਗਾ ਆਪਣੇ ਪੈਰਾਂ ਤੋਂ ਮਿੱਟੀ ਲਾਹੁਣ ਲੱਗਿਆਂ ਸੰਭਲ ਨਾ ਸਕਿਆ ਤੇ ਡਿੱਗ ਪਿਆ। ਸੰਤੂ ਨੇ ਆਖਿਆ, "ਜਾਣ ਵੀ ਦੇ, ਪੈਰ ਨਾ ਸਾਫ਼ ਕਰ, ਮੈਂ ਸਫ਼ ਆਪੇ ਝਾੜ ਲਵਾਂਗਾ। ਇੱਥੇ ਆ ਕੇ ਬਹਿ ਜਾ ਅਰ ਚਾਹ ਪੀ।" ਇੱਕ ਗਲਾਸ ਚਾਹ ਦਾ ਭਰ ਕੇ ਉਸਨੇ ਬਿਸ਼ਨੇ ਨੂੰ ਦਿੱਤਾ ਤੇ ਦੂਜਾ ਛੰਨੇ ਵਿੱਚ ਪਾ ਕੇ ਆਪ ਪੀਣ ਲੱਗਾ। ਬਿਸ਼ਨੇ ਨੇ ਛੇਤੀ ਗਲਾਸ ਮੁਕਾ ਲਿਆ ਤੇ ਸੰਤੂ ਨੇ ਇੱਕ ਹੋਰ ਭਰ ਦਿੱਤਾ। ਪਰ ਚਾਹ ਪੀਂਦਿਆਂ ਵੀ ਸੰਤੂ ਦੀ ਨਜ਼ਰ ਬਾਜ਼ਾਰ ਵੱਲ ਰਹੀ, ਕਿਤੇ ਰੱਬ ਲੰਘ ਨਾ ਜਾਵੇ। ਬਿਸ਼ਨੇ ਪੁੱਛਿਆ, "ਕਿਸ ਦੀ ਉਡੀਕ ਹੈ?" ਸੰਤੂ: "ਅ ਹੈ ਮੈਂ ਉਹ ਗੱਲ ਤਾਂ ਕਮਲਿਆਂ ਵਾਲੀ ਹੈ, ਪਰ ਰਾਤ ਮੈਂ ਜੋ ਕੁਝ ਸੁਣਿਆ, ਉਹ ਮੇਰੇ ਦਿਲ ਵਿੱਚੋਂ ਨਿਕਲਦਾ ਨਹੀਂ। ਪਤਾ ਨਹੀਂ ਉਹ ਸੁਪਨਾ ਸੀ ਕਿ ਸੱਚੀ ਗੱਲ ਹੈ। ਤੂੰ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ?" ਬਿਸ਼ਨਾ: "ਨਹੀਂ, ਮੈਂ ਮੂਰਖ ਮਹਿਤਰ, ਮੈਂ ਤਾਂ ਪਾਪੀ ਹਾਂ, ਮੈਨੂੰ ਪਾਠ ਦਾ ਕੀ ਪਤਾ।"
ਸੰਤੂ: ਮੈਂ ਰਾਤ ਪਾਠ ਕਰਦਾ ਸਾਂ। ਪਾਠ ਪਿੱਛੋਂ ਕੁਝ ਊਂਘ ਜਿਹੀ ਆ ਗਈ ਤੇ ਮੇਰੇ ਕੰਨਾਂ ਵਿੱਚ ਆਵਾਜ਼ ਪਈ, ਸੰਤੂ, ਕੱਲ੍ਹ ਮੈਂ ਤੇਰੀ ਗਲੀ ਆਵਾਂਗਾ, ਮੈਨੂੰ ਵੇਖਣਾ ਈ ਆ ਤਾਂ ਉਡੀਕੀਂ। ਮੈਂ ਸੋਚਦਾ ਸੀ, ਭਾਈ ਸ਼ਾਂਤੀ ਰੱਬ ਦੇ ਨਾਮ ਵਿੱਚ ਹੈ, ਦਰਸ਼ਨ ਬਿਨਾਂ ਸ਼ਾਂਤੀ ਨਹੀਂ। ਕੀ ਮੈਂ ਵੀ ਕਦੀ ਦਰਸ਼ਨ ਕਰਾਂਗਾ? ਬਿਸ਼ਨੇ ਨੂੰ ਇਸ ਗੱਲ ਦੀ ਸਮਝ ਨਾ ਪਈ। ਉਸ ਨੇ ਗਿਲਾਸ ਮੁਕਾ ਕੇ ਮੂਧਾ ਰੱਖ ਦਿੱਤਾ, ਪਰ ਸੰਤੂ ਨੇ ਫੇਰ ਭਰ ਦਿੱਤਾ। ਸੰਤੂ: ਪੀ ਮਿੱਤਰਾ, ਪੀ। ਕੋਧਰੇ ਦੀ ਰੋਟੀ ਖਾਣ ਵਾਸਤੇ Guru nanak dev ji ਏਮਨਾਨਗਰ ਗਏ। ਮਾਈ ਦਾ ਖੱਦਰ ਦਾ ਚੋਲਾ ਪਹਿਨਣ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਅੱਪੜੇ। ਗਰੀਬਾਂ ਦੇ ਘਰ ਤਾਂ ਸਾਈਂ ਟੁਰ ਕੇ ਆਉਂਦਾ ਹੈ, ਜੇ ਇਉਂ ਨਾ ਕਰੇ ਤਾਂ ਗਰੀਬਾਂ ਦੀ ਜਾ ਕਿੱਥੇ? ਤੀਰਥ ਯਾਤਰਾ, ਪੁੰਨ ਦਾਨ ਅਮੀਰਾਂ ਦੇ ਕੰਮ। ਅਸੀਂ ਤਾਂ ਘਰ ਆਏ ਰੱਬ ਨੂੰ ਸੁੱਕੀ ਰੋਟੀ ਅਤੇ ਰੁੱਖੀ ਚਾਹ ਦੇ ਸਕਦੇ ਹਾਂ, ਪਰ ਸਾਈਂ ਹੋਇਆ ਜੂ ਗਰੀਬਾਂ ਦਾ ਪਾਤਸ਼ਾਹ ਆਪੇ ਕਦੀ ਆਵੇਗਾ। ਬਿਸ਼ਨੇ ਨੂੰ ਚਾਹ ਭੁੱਲ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਤੁਰ ਗਏ ਤੇ ਗੋਲ-ਗੋਲ ਅੱਥਰੂ ਗੱਲ੍ਹਾਂ ਤੋਂ ਉਤਰ ਕੇ ਤਲੇ ਡਿੱਗੇ। ਸੰਤੂ ਨੇ ਆਖਿਆ, "ਹੋਰ ਚਾਹ ਪੀ ਭਈ ਸੱਜਣਾ।" ਪਰ ਬਿਸ਼ਨੇ ਨੇ ਆਪਣੇ ਪਾਟੇ ਹੋਏ ਪਰਨੇ ਨਾਲ ਮੂੰਹ ਪੂੰਝਿਆ ਤੇ ਆਖਣ ਲੱਗਾ, "ਬੱਸ ਸਾਈਂ, ਤੈਨੂੰ ਨੇਕੀ ਦੇਵੇ। ਤੂੰ ਮੈਨੂੰ ਚਾਹ ਤੇ ਆਤਮ ਅੰਮ੍ਰਿਤ ਦੋਵੇਂ ਪਿਆ ਦਿੱਤੇ ਹਨ।" ਸੰਤੂ: ਧੰਨ ਭਾਗ ਬਿਸ਼ਨਿਆ, ਫੇਰ ਵੀ ਆਈਂ। ਮੈਨੂੰ ਤੇਰੇ ਆਇਆਂ ਖੁਸ਼ੀ ਹੁੰਦੀ ਹੈ। ਜ਼ਰੂਰ ਦਰਸ਼ਨ ਦੇ ਜਾਵੀਂ। ਬਿਸ਼ਨਾ ਟੁਰ ਗਿਆ ਤੇ ਸੰਤੂ ਚਾਹ ਮੁਕਾ ਕੇ ਫੇਰ ਆਪਣੇ ਕੰਮ 'ਤੇ ਜਾ ਬੈਠਾ। ਕੰਮ ਕਰਦਾ-ਕਰਦਾ ਫੇਰ ਬਾਰੀ ਥਾਣੀਂ ਵੇਖੇ ਤੇ ਬੈਠਾ ਰੱਬ ਨੂੰ ਉਡੀਕੇ। ਦੋ ਸਿਪਾਹੀ ਲੰਘੇ ਤੇ ਫਿਰ ਇੱਕ ਮੋਚੀ। ਫਿਰ ਦੋ ਭਟਿਆਰਨਾਂ ਲੰਘਦੀਆਂ। ਫਿਰ ਇੱਕ ਪੇਂਡੂ ਜ਼ਨਾਨੀ ਪੁਰਾਣੀ ਜੁੱਤੀ ਪਾਈ ਹੋਈ ਤੇ ਫਟਿਆ ਹੋਇਆ ਪਰਨਾ ਸਿਰ 'ਤੇ ਰੱਖੀ ਹੋਈ ਆਈ ਤੇ ਸੰਤੂ ਦੀ ਬਾਰੀ ਥੱਲੇ ਹਵਾ ਤੋਂ ਬਚਣ ਲਈ ਖਲੋ ਗਈ। ਸੰਤੂ ਨੇ ਦੇਖਿਆ ਕਿ ਇਸ ਜ਼ਨਾਨੀ ਦੇ ਕੁੱਛੜ ਦੁੱਧ ਪੀਂਦਾ ਬੱਚਾ ਹੈ, ਪਾਲੇ ਨਾਲ ਕੰਬਦਾ ਹੈ। ਮਾਂ ਉਸ ਦੇ ਉਦਾਲੇ ਕੱਪੜੇ ਦੇਣ ਦੀ ਕਰਦੀ ਹੈ, ਪਰ ਉਸ ਦੇ ਪਾਸ ਕੱਪੜਾ ਨਹੀਂ ਜੋ ਮੁੰਡੇ ਨੂੰ ਪਾਲ ਤੋਂ ਬਚਾਵੇ। ਬਾਰੀ ਵਿੱਚੋਂ ਸੰਤੂ ਨੇ ਮੁੰਡੇ ਦਾ ਰੋਣਾ ਤੇ ਮਾਂ ਦੇ ਮੂੰਹੋਂ "ਨਾ ਮੇਰਾ ਬੱਚਾ" ਦੀ ਆਵਾਜ਼ ਸੁਣੀ। ਉਹ ਉੱਠਿਆ ਤੇ ਦਰਵਾਜ਼ਾ ਖੋਲ੍ਹ ਕੇ ਉਸ ਨੂੰ ਆਖਣ ਲੱਗਾ, "ਬੀਬੀ, ਬੱਚਾ ਲੈ ਕੇ ਅੰਦਰ ਆ ਜਾ।" ਜ਼ਨਾਨੀ ਨੇ ਸੁਣ ਕੇ ਮੂੰਹ ਇੱਧਰ ਨੂੰ ਕੀਤਾ ਤੇ ਸੰਤੂ ਨੇ ਫੇਰ ਕਿਹਾ, "ਬੀਬੀ, ਬਾਹਰ ਮੁੰਡੇ ਨੂੰ ਲਈ ਫਿਰਦੀ ਏਂ, ਅੰਦਰ ਆ ਜਾ। ਇੱਥੇ ਆਣ ਕੇ ਮੁੰਡੇ 'ਤੇ ਕੱਪੜਾ ਪਾ, ਐਸ ਰਸਤੇ ਆ ਜਾ।"
ਜਨਾਨੀ ਹੈਰਾਨ ਤਾਂ ਹੋਈ ਕਿ ਇਹ ਐਨਕਾਂ ਵਾਲਾ ਬੁੱਢਾ ਕੌਣ ਹੈ, ਪਰ ਉਸ ਨੂੰ ਬਾਬਾ ਵੇਖ ਕੇ ਅੰਦਰ ਆ ਗਈ। ਸੰਤੂ ਨੇ ਉਸ ਨੂੰ ਮੰਜੇ 'ਤੇ ਬਿਠਾ ਲਿਆ ਤੇ ਅੰਗੀਠੀ ਉਸ ਦੇ ਨੇੜੇ ਕਰ ਦਿੱਤੀ ਤੇ ਆਖਣ ਲੱਗਾ, ਲੈ ਬੀਬੀ, ਅੱਗ ਸੇਕ ਤੇ ਮੁੰਡੇ ਨੂੰ ਦੁੱਧ ਪਿਆ। ਜਨਾਨੀ: ਦੁੱਧ ਕਿੱਥੇ? ਮੈਨੂੰ ਰੋਟੀਆਂ ਖਾਧਿਆਂ ਤਿੰਨ ਦਿਨ ਹੋ। ਅਰ ਉਸ ਨੇ ਮੁੰਡੇ ਨੂੰ ਛਾਤੀ ਦੇ ਨਾਲ ਲਾ ਲਿਆ। ਸੰਤੂ ਨੇ ਇੱਕ ਆਲੇ ਵਿੱਚੋਂ ਕੁਝ ਦੁੱਧ ਕੱਢਿਆ ਤੇ ਇੱਕ ਡਬਲ ਰੋਟੀ ਵਿੱਚ ਪਾ ਕੇ ਉਸ ਨੂੰ ਦੇ ਦਿੱਤਾ। ਬੈਠ ਜਾ ਪੁੱਤਰ, ਬੈਠ ਕੇ ਇਹ ਛਕ ਲੈ, ਮੈਂ ਤੇਰੇ ਮੁੰਡੇ ਨੂੰ ਹੂਟੇ ਦਿਆਂਗਾ। ਮੇਰੇ ਵੀ ਮੁੰਡੇ ਹੁੰਦੇ ਸਨ, ਮੈਨੂੰ ਪਤਾ ਹੈ ਕਿ ਨਿਆਣਾ ਕਿੱਦਾਂ ਖਿਡਾਈਦਾ ਹੈ। ਮੁੰਡੇ ਨੂੰ ਮੰਜੇ 'ਤੇ ਪਾ ਕੇ ਸੰਤੂ ਉਸ ਨੂੰ ਪਰਚਾਉਣ ਲਈ ਸੀਟੀ ਵਜਾਉਣ ਲੱਗਾ, ਪਰ ਉਹ ਬੁੱਢਾ ਬੰਦਾ ਸੀ, ਸੀਟੀ ਠੀਕ ਨਾ ਵੱਜੀ। ਫਿਰ ਉਸਨੇ ਆਪਣੀ ਉਂਗਲ ਮੁੰਡੇ ਦੇ ਮੂੰਹ ਦੇ ਨੇੜੇ ਲਿਜਾ ਕੇ ਪਿਛਾਂਹ ਕਰ ਲਈ। ਇਸ ਤਰ੍ਹਾਂ ਕਰਨ ਨਾਲ ਮੁੰਡੇ ਨੇ ਰੋਣਾ ਬੰਦ ਕਰ ਦਿੱਤਾ ਅਤੇ ਉਂਗਲੀ ਨੂੰ ਫੜਨ ਲੱਗਾ। ਹੌਲੀ-ਹੌਲੀ ਮੁੰਡਾ ਖੁਸ਼ ਹੋ ਗਿਆ ਤੇ ਖਿੜਖਿੜਾ ਕੇ ਹੱਸ ਪਿਆ। ਜਨਾਨੀ ਡਬਲ ਰੋਟੀ ਤੇ ਦੁੱਧ ਪੀਂਦੀ ਰਹੀ ਤੇ ਆਪਣਾ ਹਾਲ ਦੱਸਦੀ ਰਹੀ। ਮੇਰਾ ਮਰਦ ਸਿਪਾਹੀ ਹੈ, ਅੱਠ ਮਹੀਨੇ ਹੋ ਗਏ ਉਸਨੂੰ ਲਾਮ 'ਤੇ ਗਿਆਂ। ਮੈਂ ਪਹਿਲੋਂ ਤਾਂ ਇੱਕ ਘਰ ਵਿੱਚ ਨੌਕਰ ਸਾਂ, ਪਰ ਜਦ ਮੇਰਾ ਮੁੰਡਾ ਹੋਇਆ ਤਾਂ ਉਹਨਾਂ ਨੇ ਮੈਨੂੰ ਕੱਢ ਦਿੱਤਾ ਤੇ ਹੁਣ ਨੌਕਰੀ ਦੀ ਢੂੰਡ ਵਿੱਚ ਮੁੰਡਾ ਚੁੱਕ ਕੇ ਫਿਰਦੀ ਹਾਂ। ਪਤਾ ਲੱਗਾ ਸੀ ਅਗਲੇ ਪਿੰਡ ਵਿੱਚ ਇੱਕ ਨੌਕਰਾਣੀ ਦੀ ਲੋੜ ਹੈ, ਉੱਥੇ ਚੱਲੀ ਸਾਂ। ਸੰਤੂ: ਤੇਰੇ ਪਾਸ ਮੁੰਡੇ ਲਈ ਗਰਮ ਕੱਪੜਾ ਕੋਈ ਨਹੀਂ? ਜਨਾਨੀ: ਕੱਪੜੇ ਕਿੱਥੇ ਹੋਣ, ਮੈਂ ਤਾਂ ਆਪਣੀ ਅਖੀਰੀ ਚਾਦਰ ਕੁੱਲ ਨੂੰ ਇੱਕ ਬਾਣੀਏ ਪਾਸ ਬੰਦ ਕਰ ਦਿੱਤੀ ਹੈ। ਜਨਾਨੀ ਨੇ ਦੁੱਧ ਮੁਕਾ ਕੇ ਮੁੰਡੇ ਨੂੰ ਚੁੱਕਿਆ ਤੇ ਤੁਰਨ ਲੱਗੀ। ਸੰਤੂ ਨੇ ਟੋਲ ਕੇ ਆਪਣਾ ਇੱਕ ਪੁਰਾਣਾ ਕੋਟ ਕੱਢ ਦਿੱਤਾ, ਲੈ ਇਹ ਲੈ ਲੈ, ਇਸ ਨਾਲ ਮੁੰਡੇ ਨੂੰ ਕੱਜ ਲੈ। ਜਨਾਨੀ ਨੇ ਪਹਿਲਾਂ ਕੋਟ ਵੇਖਿਆ, ਫਿਰ ਬੁੱਢੇ ਸੰਤੂ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਕਹਿਣ ਲੱਗੀ, ਬਾਬਾ ਜੀ, ਮੈਨੂੰ ਤਾਂ ਕਿਤੇ ਆਪ ਨਿਰੰਕਾਰ ਨੇ ਤੁਸਾਡੇ ਘਰ ਨੇੜੇ ਭੇਜਿਆ, ਨਹੀਂ ਤਾਂ ਮੈਂ ਤੇ ਮੇਰਾ ਮੁੰਡਾ ਪਾਲੇ ਨਾਲ ਮਰ ਜਾਂਦੇ। ਤੁਸਾਨੂੰ ਰੱਬ ਨੇ ਬਾਰੀ ਵਿੱਚੋਂ ਵੇਖਣ ਲਈ ਆਖਿਆ ਤੇ ਮੈਂ ਗਰੀਬਣੀ ਬਚ ਗਈ। ਸੰਤੂ ਨੇ ਮੁਸਕਰਾ ਕੇ ਕਿਹਾ, ਹਾਂ ਠੀਕ ਹੈ, ਮੈਨੂੰ ਰੱਬ ਨੇ ਹੀ ਬਾਰੀ ਵਿੱਚੋਂ ਵੇਖਣ ਲਈ ਆਖਿਆ ਸੀ। ਫਿਰ ਉਸਨੇ ਰਾਤ ਦਾ ਸੁਪਨਾ ਤੇ ਬਾਰੀ ਵਿੱਚੋਂ ਬਾਹਰ ਝਾਕਣ ਦਾ ਕਾਰਨ ਦੱਸਿਆ। ਜਨਾਨੀ ਕਹਿਣ ਲੱਗੀ, ਕੀ ਪਤਾ ਸੱਚੀ ਗੱਲ ਹੋਵੇ, ਰੱਬ ਸਭ ਕੁਝ ਕਰ ਸਕਦਾ ਹੈ। ਇਉਂ ਕਹਿ ਕੇ ਉਸਨੇ ਅੱਧਾ ਕੋਟ ਆਪਣੇ ਉੱਪਰ ਤੇ ਅੱਧਾ ਮੁੰਡੇ ਉੱਪਰ ਲਪੇਟਿਆ। ਸੰਤੂ ਨੇ ਉਸਨੂੰ ਚਾਦਰ ਛੁਡਾਉਣ ਲਈ ਦਿੱਤੀ ਤੇ ਜਨਾਨੀ, ਵਾਹ ਰੱਬ ਜੀ ਵਾਹ।
ਕਹਿੰਦੀ ਇੱਥੋਂ ਤੁਰੀ ਗਈ। ਜਨਾਨੀ ਦੇ ਟੁਰ ਜਾਣ 'ਤੇ ਸੰਤੂ ਫੇਰ ਆਪਣੇ ਕੰਮ 'ਤੇ ਲੱਗ ਗਿਆ, ਪਰ ਇੱਕ ਅੱਖ ਕੰਮ ਵੱਲ ਤੇ ਇੱਕ ਬਾਰੀ ਦੇ ਬਾਹਰ। ਕਈ ਲੋਕ ਲੰਘ ਗਏ, ਪਰ ਉਹਨਾਂ ਵਿੱਚੋਂ ਕੋਈ ਅਜਿਹਾ ਨਹੀਂ ਸੀ ਜਿਸ ਨੂੰ ਉਹ ਰੱਬ ਸਮਝ ਸਕੇ। ਥੋੜ੍ਹੇ ਚਿਰ ਪਿੱਛੋਂ ਸਿਓ ਵੇਚਣ ਵਾਲੀ ਇੱਕ ਜਨਾਨੀ ਉਸ ਦੀ ਬਾਰੀ ਪਾਸ ਆ ਖਲੋਤੀ। ਉਸ ਦੇ ਪਾਸ ਟੋਕਰੀ ਤਾਂ ਵੱਡੀ ਸੀ, ਪਰ ਸਿਓ ਥੋੜ੍ਹੇ ਰਹਿ ਗਏ ਸਨ। ਪਿੱਛੇ ਉਸ ਨੇ ਕੁਝ ਬਾਲਣ ਬੰਨ੍ਹਿਆ ਹੋਇਆ ਸੀ। ਬਾਰੀ ਦੇ ਪਾਸ ਖਲੋ ਕੇ ਉਸ ਨੇ ਟੋਕਰੀ ਰੱਖ ਦਿੱਤੀ ਅਰ ਪਿੱਠ ਵਾਲੇ ਬਾਲਣ ਵਿੱਚੋਂ ਜਿਹੜੀਆਂ ਲੱਕੜੀਆਂ ਚੁੱਭਦੀਆਂ ਸਨ, ਉਹਨਾਂ ਨੂੰ ਠੀਕ ਕਰਨ ਲੱਗੀ। ਇਸ ਨੂੰ ਏਧਰ ਰੁੱਝਿਆ ਵੇਖ ਕੇ ਪਾਟੀ ਹੋਈ ਟੋਪੀ ਵਾਲਾ ਇੱਕ ਮੁੰਡਾ ਛੇਤੀ ਨਾਲ ਆਇਆ ਤੇ ਇੱਕ ਸਿਉਂ ਹੱਥ ਵਿੱਚ ਫੜ ਕੇ ਖਿਸਕਣ ਲੱਗਾ, ਪਰ ਸਿਆਂ ਵਾਲੀ ਮਾਈ ਨੇ ਉਸ ਨੂੰ ਕੁੜਤੇ ਤੋਂ ਫੜ ਲਿਆ। ਮੁੰਡੇ ਨੇ ਛੁਡਾਉਣ ਦਾ ਯਤਨ ਕੀਤਾ, ਪਰ ਮਾਈ ਨੇ ਦੋਹਾਂ ਹੱਥਾਂ ਨਾਲ ਫੜ ਕੇ ਉਸ ਦੀ ਫਟੀ ਹੋਈ ਟੋਪੀ ਲਾਹ ਕੇ ਆ ਮਾਰੀ ਤੇ ਉਸ ਨੂੰ ਜੂੰਡਿਆਂ ਥੀਂ ਫੜ ਲਿਆ। ਮੁੰਡਾ ਚੀਕਾਂ ਮਾਰੇ ਤੇ ਮਾਈ ਪਈ ਘੁਰਕੇ। ਸੰਤੂ ਨੇ ਆਰ ਸੂਹਾ ਝੱਟ-ਪੱਟ ਸੁਣ ਕੇ ਬੂਹਾ ਖੋਲ੍ਹਿਆ। ਮਾਈ ਉਸ ਮੁੰਡੇ ਨੂੰ ਵਾਲਾਂ ਤੋਂ ਫੜ ਕੇ ਘਸੀਟਦੀ ਪਈ ਸੀ ਤੇ ਕਹਿੰਦੀ ਸੀ, "ਥਾਣੇ ਨੂੰ ਲੈ ਜਾਵਾਂਗੀ।" ਮੁੰਡਾ ਚੀਕਦਾ ਸੀ, "ਮੈਂ ਸਿਉਂ ਨਹੀਂ ਚੁੱਕਿਆ, ਮੈਨੂੰ ਕਿਉਂ ਮਾਰਨੀ ਏਂ, ਛੱਡ ਵੀ।" ਸੰਤੂ ਨੇ ਇਹਨਾਂ ਨੂੰ ਛੁਡਾਇਆ ਤੇ ਮੁੰਡੇ ਨੂੰ ਹੱਥੋਂ ਫੜ ਕੇ ਕਹਿਣ ਲੱਗਾ, "ਮਾਈ, ਇਸ ਨੂੰ ਜਾਣ ਦੇ ਤੇ ਰੱਬ ਦੇ ਨਾਮ 'ਤੇ ਮਾਫ਼ ਕਰ ਦੇ। ਮੈਂ ਇਸਦੀ ਗਤ ਬਣਾਵਾਂਗੀ, ਸਾਰੀ ਉਮਰ ਯਾਦ ਰੱਖੇਗਾ। ਮੈਂ ਇਸ ਸ਼ੈਤਾਨ ਨੂੰ ਥਾਣੇ ਲੈ ਜਾਊਂ।" ਸੰਤੂ ਨੇ ਮਾਈ ਦੇ ਤਰਲੇ ਕੱਢੇ, "ਅੰਮਾ, ਜਾਣ ਦੇ ਸੂ, ਫੇਰ ਨਾ ਕਰੇਗਾ, ਰੱਬ ਵਾਸਤੇ ਜਾਣ ਦੇ ਸੂ।" ਜਨਾਨੀ ਨੇ ਉਸ ਨੂੰ ਛੱਡ ਦਿੱਤਾ। ਮੁੰਡਾ ਨੱਠਣਾ ਚਾਹੁੰਦਾ ਸੀ, ਪਰ ਸੰਤੂ ਨੇ ਉਸ ਨੂੰ ਠਹਿਰਾ ਲਿਆ ਤੇ ਆਖਣ ਲੱਗਾ, "ਬੁੱਢੀ ਮਾਈ ਤੋਂ ਮਾਫ਼ੀ ਮੰਗ ਤੇ ਮੁੜ ਕੇ ਏਦਾਂ ਨਾ ਕਰੀਂ। ਮੈਂ ਤੈਨੂੰ ਆਪ ਵੇਖਿਆ ਹੈ, ਤੂੰ ਸਿਉਂ ਚੁੱਕਿਆ ਸੀ।" ਮੁੰਡੇ ਨੇ ਰੋ ਕੇ ਮਾਫ਼ੀ ਮੰਗੀ। ਸੰਤੂ ਨੇ ਕਿਹਾ, "ਹੁਣ ਠੀਕ ਹੈ, ਲੈ ਇਹ ਸਿਉਂ ਤੈਨੂੰ ਇਨਾਮ ਹੈ।" ਇਹ ਸੁਣ ਕੇ ਉਸ ਨੇ ਮੁੰਡੇ ਨੂੰ ਇੱਕ ਸਿਉਂ ਫੜਾਇਆ ਤੇ ਮਾਈ ਨੂੰ ਮੁੱਲ ਕੋਲੋਂ ਦੇ ਦਿੱਤਾ। ਮਾਈ ਬੋਲੀ, "ਇਸ ਕਰਕੇ ਤਾਂ ਮੁੰਡੇ ਵਿਗੜਦੇ ਹਨ। ਇਸ ਮੁੰਡੇ ਨੂੰ ਬੈਂਤ ਵੱਜਣੇ ਚਾਹੀਦੇ ਸਨ।" ਸੰਤੂ ਬੋਲਿਆ, "ਮਾਈ, ਤੈਨੂੰ ਕੀ ਪਤਾ, ਇਹ ਤਾਂ ਬੰਦਿਆਂ ਦਾ ਨਿਆਂ ਹੈ, ਰੱਬ ਦਾ ਇਹ ਦਸਤੂਰ ਨਹੀਂ। ਜੇ ਇੱਕ ਸਿਉਂ ਚੁਰਾਉਣ ਲਈ ਬੈਂਤ ਵੱਜਣ ਤਾਂ ਸਾਡੇ ਅਪਰਾਧਾਂ ਦੀ ਕਿੱਡੀ ਕਰੜੀ ਸਜ਼ਾ ਚਾਹੀਦੀ ਹੈ।" ਬੁੱਢੀ ਮਾਈ ਚੁੱਪ ਹੋ ਗਈ। ਸੰਤੂ ਨੇ ਉਸ ਨੂੰ ਸਮਝਾਇਆ ਕਿ ਅਸਾਂ ਉਹਨਾਂ ਹੋਰਨਾਂ ਨੂੰ ਮਾਫ਼ ਕਰੀਏ ਤਾਂ ਕਿ ਰੱਬ ਵੀ ਸਾਨੂੰ ਮਾਫ਼ ਕਰ ਦੇਵੇ। ਮਾਈ ਨੇ ਆਖਿਆ, "ਇਹ ਠੀਕ ਹੈ, ਪਰ ਮੁੰਡੇ ਬਹੁਤ ਵਿਗੜ ਜਾਂਦੇ ਹਨ।" ਸੰਤੂ ਨੇ ਆਖਿਆ, "ਅਸੀਂ ਉਹਨਾਂ ਨੂੰ ਸਿਖਾਇਆ ਹੋਰ ਕੀ ਹੈ।"
ਬੁੱਢੀ ਮਾਈ ਨੂੰ ਆਪਣੇ ਦੋਹਤਰਿਆਂ ਦਾ ਖ਼ਿਆਲ ਆ ਗਿਆ ਤੇ ਉਹਨਾਂ ਦੀਆਂ ਗੱਲਾਂ ਕਰਕੇ ਤੁਰਨ ਲੱਗੀ ਤੇ ਟੋਕਰੀ ਸਿਰ 'ਤੇ ਰੱਖੀ ਕਿ ਇਸ ਮੁੰਡੇ ਨੇ ਅੱਗੇ ਵਧ ਕੇ ਆਖਿਆ, "ਮਾਈ, ਟੋਕਰੀ ਮੈਨੂੰ ਚਾ ਦੇ, ਮੈਂ ਇਸੇ ਪਾਸੇ ਜਾਣਾ ਹੈ, ਚੁੱਕੀ ਜਾਵਾਂਗਾ।" ਇਸ ਪ੍ਰਕਾਰ ਮਾਈ ਦੀ ਟੋਕਰੀ ਚੁੱਕ ਕੇ ਮੁੰਡਾ ਤੇ ਮਾਈ ਆਪਸ ਵਿੱਚ ਪਿਆਰ ਦੀਆਂ ਗੱਲਾਂ ਕਰਦੇ ਟੁਰ ਗਏ ਤੇ ਸੰਤੂ ਉਹਨਾਂ ਨੂੰ ਤੱਕਦਾ ਖੜ੍ਹਾ ਰਿਹਾ। ਸੰਤੂ ਮੁੜ ਕੰਮ 'ਤੇ ਆ ਗਿਆ, ਪਰ ਹੁਣ ਸ਼ਾਮ ਹੋ ਚੱਲੀ ਸੀ ਤੇ ਹਨੇਰਾ ਪੈ ਗਿਆ। ਜੁੱਤੀ ਦਾ ਇੱਕ ਪਾਲਾ ਪੋਲਾ ਰਹਿੰਦਾ ਸੀ। ਉਸ ਨੇ ਕੰਮ ਸਾਂਭਿਆ, ਹਥਿਆਰ-ਹਥਿਊਰ ਆਪਣੇ ਟਿਕਾਣੇ 'ਤੇ ਰੱਖੇ, ਦੀਵਾ ਆ ਬਾਲਿਆ ਤੇ ਉਬਲੇ ਹੋਏ ਚਾਵਲ ਛਕ ਕੇ ਸੁਖਮਨੀ ਸਾਹਿਬ ਦਾ ਪਾਠ ਫੜ ਕੇ ਬੈਠ ਗਿਆ। ਪਰ ਉਸ ਵੇਲੇ ਇਸ ਤਰ੍ਹਾਂ ਦਾ ਖੜਾਕ ਹੋਇਆ ਜਿੱਦਾਂ ਕੋਈ ਉਸਦੇ ਪਿੱਛੇ ਚੱਲਦਾ ਫਿਰਦਾ ਹੋਵੇ। ਉਸਨੇ ਨੀਝ ਲਾ ਕੇ ਵੇਖਿਆ ਤਾਂ ਸ਼ੱਕ ਪਿਆ ਕਿ ਕੋਠੇ ਦੀ ਹਨੇਰੀ ਗੁੱਠ ਵਿੱਚ ਆਦਮੀ ਫਿਰਦੇ ਹਨ। ਆਵਾਜ਼ ਆਈ, "ਸੰਤੂ, ਮੈਨੂੰ ਪਹਿਚਾਣਿਆ ਈ ਕੌਣ ਆਂ?" ਸੰਤੂ ਨੇ ਹੌਲੀ ਜਿਹੀ ਕਿਹਾ, "ਮੈਨੂੰ ਹਨੇਰੀ ਵਿੱਚ ਕੁਝ ਨਹੀਂ ਦਿਸਦਾ।" ਐਨੇ ਨੂੰ ਹਨੇਰੇ ਵਿੱਚੋਂ ਬਿਸ਼ਨਾ ਨਿਕਲਿਆ ਤੇ ਮੁਸਕਰਾਉਂਦਾ ਹੋਇਆ ਹਨੇਰੇ ਵਿੱਚ ਲੀਨ ਹੋ ਗਿਆ। ਆਵਾਜ਼ ਆਈ, "ਇਹ ਮੈਂ ਹਾਂ।" ਫਿਰ ਹਨੇਰੇ ਵਿੱਚੋਂ ਬੱਚੇ ਵਾਲੀ ਮਾਂ ਨਿਕਲੀ। ਮਾਈ ਮੁਸਕਰਾਈ ਤੇ ਬੱਚਾ ਖਿੜਖਿੜਾ ਕੇ ਹੱਸਿਆ। ਉਹ ਵੀ ਲੋਪ ਹੋ ਗਏ। ਆਵਾਜ਼ ਆਈ, "ਇਹ ਮੈਂ ਹਾਂ।" ਬੁੱਢੀ ਮਾਈ ਅਰ ਸਿਉਂ ਵਾਲਾ ਮੁੰਡਾ ਹਨੇਰੇ ਵਿੱਚੋਂ ਨਿਕਲੇ, ਦੋਵੇਂ ਮੁਸਕਰਾਏ ਤੇ ਲੋਪ ਹੋ ਗਏ। ਆਵਾਜ਼ ਆਈ, "ਇਹ ਮੈਂ ਹਾਂ।" ਸੰਤੂ ਦਾ ਮੁਖੜਾ ਖਿੜ ਗਿਆ ਤੇ ਉਸ ਦੇ ਦਿਲ ਵਿੱਚ ਖੁਸ਼ੀ ਭਰ ਗਈ। ਉਸ ਨੂੰ ਯਾਦ ਆ ਗਿਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਭ ਠਾਈ। ਹੁਣ ਜਦ ਕੋਈ ਸੰਤੂ ਨੂੰ ਪੁੱਛੇ ਰੱਬ ਕਿੱਥੇ ਵਸਦਾ ਹੈ, ਤਾਂ ਪ੍ਰੇਮ ਭਰੀ ਆਵਾਜ਼ ਵਿੱਚ ਬੋਲਦਾ ਹੈ, ਕਹੋ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਦੇਣਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।